ਤਾਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ A N B news ਦੇ ਨਾਲ ਖਾਸ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦਾ ਉਦਯੋਗਿਕ ਵਿਕਾਸ ਹੋਵੇਗਾ ਤੇ ਵੱਡੇ ਪੱਧਰ ਉੱਤੇ ਹੋਵੇਗਾ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਸਾਡੀ ਪਹਿਲੀ ਪਹਿਲ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਨੌਕਰੀਆਂ ਦਿੱਤੀਆਂ ਵੀ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਖੇਤੀ ਦੇ ਨਾਲ ਸੰਬੰਧਿਤ ਉਦਯੋਗ ਲਗਾਉਣ ਦੀ ਤਿਆਰੀ ਜਿਹੜੀ ਕਿ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਜਦੋਂ ਅਮਰੀਕਾ ਤੋਂ ਪੰਜਾਬੀਆਂ ਤੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾਣ ਲੱਗ ਪਿਆ ਤਾਂ ਪੰਜਾਬ ਸਰਕਾਰ ਇੰਡਸਟਰੀ ਵਾਸਤੇ ਉਪਰਾਲੇ ਕਰਨ ਜਾ ਰਹੀ ਹੈ। ਕੀ ਉਪਰਾਲੇ ਕੀਤੇ ਜਾਣਗੇ, ਗੱਲ ਕਰਾਂਗੇ। ਉਦਯੋਗ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਮੇਰੇ ਨਾਲ ਨੇ, ਗੱਲ ਕਰਾਂਗੇ। ਸੋਂਦ ਸਾਹਿਬ, ਸਵਾਗਤ ਹੈ ਤੁਹਾਡਾ A N B news ਤੇ। ਕੀ ਕਹਿਣਾ ਚਾਹੋਗੇ ਕਿ ਜਦੋਂ ਅਮਰੀਕਾ ਤੋਂ ਡੋਂਕੀ ਵਾਲਿਆਂ ਨੂੰ ਵਾਪਸ ਭੇਜਿਆ ਜਾਣ ਲੱਗ ਪਿਆ, ਸਵਾਲ ਇਹ ਖੜੇ ਹੋ ਰਹੇ ਨੇ ਕਿ ਇੱਥੇ ਰੁਜ਼ਗਾਰ ਹੋਣਾ ਚਾਹੀਦਾ, ਰੁਜ਼ਗਾਰ ਦੇ ਮੌਕਿਆਂ ਲਈ ਕੀ ਸਕੀਮਾਂ ਨੇ ਨਵੀਆਂ ਸਰਕਾਰ?
ਦੇਖੋ, ਇੱਕੋ ਚੀਜ਼ ਹੈ ਜਿਹੜੀ ਪੰਜਾਬ ਨੂੰ ਉੱਨਤ ਕਰ ਸਕਦੀ ਹੈ, ਪੰਜਾਬ ਦਾ ਰੈਵਨਿਊ ਵਧਾ ਸਕਦੀ ਹੈ, ਪੰਜਾਬ ਨੂੰ ਸਮੇਂ ਦਾ ਹਾਣੀ ਬਣਾ ਸਕਦੀ ਹੈ, ਉਹ ਹੈ ਇੰਡਸਟਰੀ। ਇੰਡਸਟਰੀ ਦੇ ਲਈ ਜੋ ਜੋ ਅੱਜ ਤੱਕ ਦਾ ਸਭ ਤੋਂ ਬੈਸਟ ਇਨੀਸ਼ੀਏਟਿਵ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿੱਤਾ, ਮੈਨੂੰ ਨਹੀਂ ਲੱਗਦਾ ਅੱਜ ਤੱਕ ਉਹ ਇਨੀਸ਼ੀਏਟਿਵ ਕਿਸੇ ਹੋਰ ਸਰਕਾਰ ਨੇ ਲਿੱਤਾ ਹੋਊਗਾ। ਇਸ ਤਿੰਨ ਸਾਲ ਦੇ ਰਿਕਾਰਡ ਟਾਈਮ ਦੇ ਅੰਦਰ ਸਾਡੇ ਕੋਲ ਅਠਾਸੀ ਹਜ਼ਾਰ ਕਰੋੜ ਦੇ ਕੈਫ ਆਏ ਨੇ, ਕਾਮਨ ਐਪਲੀਕੇਸ਼ਨ ਫਾਰਮ। ਦੋ ਚੀਜ਼ਾਂ ਹੁੰਦੀਆਂ, ਦੇਖੋ ਗੱਲ ਸਮਝੋ ਧਿਆਨ ਨਾਲ। ਇੱਕ ਹੁੰਦੀ ਹੈ ਐਮਓਯੂ। ਐਮਓਯੂ ਤਾਂ ਦਿਨ 'ਚ ਵੀਹ ਸਟੇਟਾਂ ਵੀਹ ਬੰਦਿਆਂ ਨਾਲ ਸਾਈਨ ਕਰਦੀਆਂ, ਉਹਦੀ ਕੋਈ ਵੈਲਿਊ ਨਹੀਂ, ਉਹ ਕਮਿਟਮੈਂਟ ਨਹੀਂ ਹੁੰਦੀ, ਉਹ ਐਮਓਯੂ ਹੈ, ਮੈਂਬਰ ਆਫ ਅੰਡਰਸਟੈਂਡਿੰਗ ਹੈ ਤੁਹਾਡਾ। ਸਾਡੇ ਕੋਲ ਕੈਫ ਨੇ, ਕਾਮਨ ਐਪਲੀਕੇਸ਼ਨ। ਕੈਫ ਉਦੋਂ ਫਾਈਲ ਕੀਤਾ ਜਾਂਦਾ ਹੁੰਦਾ ਜਦੋਂ ਕੋਈ ਜ਼ਮੀਨ ਖਰੀਦ ਚੁੱਕਿਆ ਹੁੰਦਾ, ਜਦੋਂ ਉਹਦੇ ਤੇ ਬਿਲਡਿੰਗ ਦਾ ਨਿਰਮਾਣ ਸ਼ੁਰੂ ਕਰਨ ਲੱਗਿਆ ਹੁੰਦਾ, ਉਦੋਂ ਕੈਫ ਭਰਿਆ ਜਾਂਦਾ। ਸਾਡੇ ਕੋਲ ਅਠਾਸੀ ਹਜ਼ਾਰ ਕਰੋੜ ਦੇ ਕੈਫ ਆਏ ਨੇ। ਸੋ ਇਸ ਕਰਕੇ ਪੰਜਾਬ ਦੇ ਅੰਦਰ ਇੰਡਸਟਰੀਅਲ ਰੈਵੋਲੂਸ਼ਨ ਆਉਣ ਵਾਲੇ ਸਮੇਂ 'ਚ ਵੀ ਆ ਰਿਹਾ, ਚੱਲ ਵੀ ਰਿਹਾ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਜਿਹੜੀ ਨੌਜਵਾਨੀ ਨੂੰ ਜਿਹੜੇ ਬਹੁਤ ਸਾਰੇ ਜਾਣੀ ਕਿ ਉਰੇ ਯੋਗ ਰੋਜ਼ਗਾਰ ਦੇ ਆਯਾਮ ਖੁੱਲਣਗੇ।
ਪੰਜਾਬ ਖੇਤੀ ਆਧਾਰਿਤ ਸੂਬਾ ਹੈ, ਖੇਤੀਬਾੜੀ ਇੱਥੇ ਇੰਡਸਟਰੀ ਉਸ ਲੈਵਲ ਤੇ ਲੱਗ ਨਹੀਂ ਰਹੀ ਜਿਸ ਤਰ੍ਹਾਂ ਲੱਗਣੀ ਚਾਹੀਦੀ ਹੈ, ਲੰਮੇ ਸਮੇਂ ਤੋਂ ਡਿਮਾਂਡ ਹੈਗੀ ਆ, ਉਸ ਬਾਰੇ ਤੁਹਾਡਾ ਕੀ ਪਲਾਨ ਹੈ?
ਦੇਖੋ, ਖੇਤੀਬਾੜੀ ਲਈ ਖੇਤੀਬਾੜੀ ਸੂਬਾ ਹੋਣ ਦੇ ਨਾਤੇ ਫੋਕਸ ਕਰਨ ਦੀ ਜ਼ਰੂਰਤ ਹੈ। ਅੱਜ ਉਰੇ ਐਡਾ ਵੱਡਾ ਵੈਕਮ ਹੈ, ਮੈਂ ਹਰੇਕ ਮਾਧਿਅਮ ਦੇ ਹਰੇਕ ਚੈਨਲ ਦੇ ਰਾਹੀਂ ਜਾ ਕੇ ਕਹਿਣਾ, ਉਹ ਪੰਜਾਬੀਓ ਤੁਸੀਂ ਮੇਰੀ ਗੱਲ ਸੁਣੋ, ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਫੂਡ ਪ੍ਰੋਸੈਸਿੰਗ ਦੀ ਇੰਡਸਟਰੀ 'ਚ ਆਓ। ਅੱਜ ਮੈਂ ਤੁਹਾਡੇ ਮਾਧਿਅਮ ਦੇ ਨਾਲ ਉਰੇ ਇੱਕ ਗੱਲ ਦੱਸਦਾ, ਅੱਜ ਔਰਗੈਨਿਕ ਪ੍ਰੋਡਕਟ ਦੀ ਕੋਈ ਕੀਮਤ ਹੀ ਨਹੀਂ। ਜੇ ਆਮ ਪ੍ਰੋਡਕਟ ਸੌ ਰੁਪਏ ਦਾ ਨਾ, ਤੇ ਉਹ ਜੇ ਸਰਟੀਫਾਈਡ ਔਰਗੈਨਿਕ ਹੋਊਗਾ ਉਹਦੀ ਕੀਮਤ ਨਹੀਂ, ਜੋ ਮੰਗ ਲਓਗੇ ਲੋਕੀ ਉਹ ਦੇਣ ਨੂੰ ਤਿਆਰ ਨੇ।
ਪਰ ਇਹ 'ਚ ਪੰਜਾਬ ਐਗਰੋ ਕੰਮ ਕਰ ਰਿਹਾ, ਇੰਡਸਟਰੀ ਡਿਪਾਰਟਮੈਂਟ ਦਾ ਕਿੰਨਾ ਕੁ ਯੋਗਦਾਨ ਚਾਹੀਦਾ ਤਾਂ ਕਿ ਹੋਰ ਜਿਹੜੇ ਯੂਨਿਟ ਵੱਧ ਲੱਗਣ?
ਨਹੀਂ, ਪੰਜਾਬ ਐਗਰੋ ਇੰਡਸਟਰੀ ਡਿਪਾਰਟਮੈਂਟ ਦੇ ਨਾਲ ਮਤਲਬ ਆਪਸ 'ਚ ਮਰਜਿੰਗ ਹੋ ਕੇ ਟਾਈ ਅਪ ਕਰਕੇ ਕੰਮ ਕਰ ਰਿਹਾ, ਉਹ ਇਕੱਲਾ ਥੋੜ੍ਹਾ ਕੰਮ ਕਰ ਰਿਹਾ। ਸੋ ਸਾਡੇ ਇਨਵੈਸਟਮੈਂਟ ਪੰਜਾਬ ਦੇ ਪੋਰਟਲ ਦੇ ਉੱਤੇ ਤੁਸੀਂ ਵੱਧ ਤੋਂ ਵੱਧ ਫਾਈਲਾਂ ਲੈ ਕੇ ਆਓ ਇਨਵੈਸਟਮੈਂਟ ਦੀਆਂ, ਤੁਸੀਂ ਨਿਊ ਸਟਾਰਟਅਪਸ ਇੱਧਰ ਨੂੰ ਤੁਰਨ। ਜਿਵੇਂ ਅੱਜ ਤੀਹ ਸਟਾਰਟਅਪਸ ਦੀ ਮੀਟਿੰਗ ਸੀ, ਸਾਡੇ ਆਨਰੇਬਲ ਮੈਂਬਰ ਰਾਜ ਸਭਾ ਵਿਕਰਮਜੀਤ ਸਾਹਨੀ ਜੀ ਨੇ ਅੱਜ ਇਨੋਵੇਸ਼ਨ ਪੰਜਾਬ ਦੀ ਅੱਜ ਇਹ ਮੀਟਿੰਗ ਰੱਖੀ ਸੀ, ਜਿਹਦੇ 'ਚ ਆਨਰੇਬਲ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਵੀ ਆਏ ਸੀ। ਸੋ ਇਹ ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਇਨੀਸ਼ੀਏਟਿਵ ਹੈ। ਤੁਸੀਂ ਲਿਆਓ ਸਾਡੇ ਕੋਲ ਇਨਵੈਸਟਮੈਂਟ ਪੰਜਾਬ ਦੇ ਪੋਰਟਲ ਤੇ, ਐਗਰੀਕਲਚਰ ਜਿਹੜੀ ਇੰਡਸਟਰੀ, ਐਗਰੀਕਲਚਰ ਸੈਕਟਰ ਨਾਲ ਰਿਲੇਟਡ ਇੰਡਸਟਰੀ ਆ, ਆਓ, ਬਹੁਤ ਵੱਡਾ ਸਕੋਪ ਹੈ। ਮਤਲਬ ਕਿ ਪੰਜਾਬੀਆਂ ਨੂੰ ਕਿਤੇ ਹੋਰ ਦੇਖਣ ਦੀ, ਹੋਰ ਜਾਣ ਦੀ ਜ਼ਰੂਰਤ ਨਹੀਂ ਪਊ।
ਅੱਜ ਵੱਡੇ ਐਕਸ਼ਨ ਹੋਏ ਨੇ ਭ੍ਰਿਸ਼ਟਾਚਾਰੀਆਂ ਖਿਲਾਫ, ਇੱਕ ਵਿਜੀਲੈਂਸ ਦੇ ਡਾਇਰੈਕਟਰ ਨੂੰ ਹਟਾ ਦਿੱਤਾ ਗਿਆ, ਨਾਲ ਇੱਕ ਡੀਸੀ ਨੂੰ ਸਸਪੈਂਡ ਕੀਤਾ ਗਿਆ। ਅੱਗੇ ਆਉਣ ਵਾਲੇ ਦਿਨਾਂ 'ਚ ਐਵੇਂ ਦੇ ਐਕਸ਼ਨ ਹੋਰ ਵੱਡੇ ਹੋਣਗੇ?
ਇਹਦੇ ਬਾਰੇ 'ਚ ਇਹ ਮੇਰਾ ਪ੍ਰੋਰੋਗੇਟਿਵ ਨਹੀਂ, ਇਹਦੇ ਬਾਰੇ 'ਚ ਤੁਹਾਨੂੰ ਮੁੱਖ ਮੰਤਰੀ ਸਾਹਿਬ ਜ਼ਿਆਦਾ ਬੈਟਰ ਦੱਸ।
ਪਰ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਦੀ ਗੱਲ ਆਉਂਦੀ ਆ, ਤੁਹਾਡਾ ਕਿਵੇਂ ਦਾ ਐਕਸ਼ਨ ਹੋਇਆ?
ਜੇ ਜ਼ੀਰੋ ਟੋਲਰੈਂਸ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਜੇ ਕਿਤੇ ਭ੍ਰਿਸ਼ਟਾਚਾਰ ਦੇ ਖਿਲਾਫ ਸਾਨੂੰ ਇੰਨੀ ਜਿੰਨੀ ਕੁ ਵੀ ਪਤਾ ਲੱਗਦੀ ਹੈ ਵੀ ਉਰੇ ਹੋ ਰਿਹਾ, ਦੇਖੋ ਭ੍ਰਿਸ਼ਟਾਚਾਰ ਸੌ ਪਰਸੈਂਟ ਖਤਮ ਨਹੀਂ ਅਸੀਂ ਕਹਿ ਸਕਦੇ ਹੋ ਗਿਆ, ਪਰ ਇੱਕੋ ਚੀਜ਼ ਹੈ, ਉਹ ਹੈ ਆਪਾਂ ਇਹਨਾਂ ਨੂੰ ਕਿਸੇ ਤਰੀਕੇ ਨਾਲ ਨੱਥ ਪਾਈਏ ਭ੍ਰਿਸ਼ਟਾਚਾਰ ਨੂੰ। ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਕੀ ਕਰ ਸਕਦੇ ਹਾਂ ਆਪਾਂ? ਆਪਾਂ ਜਿੱਥੇ ਇੱਥੇ ਸਾਨੂੰ ਪਤਾ ਲੱਗਦਾ ਵੀ ਇਸ ਜਗ੍ਹਾ ਤੇ ਭ੍ਰਿਸ਼ਟਾਚਾਰ ਹੋ ਰਿਹਾ, ਆਪਾਂ ਜਾਂ ਤਾਂ ਬਦਲ ਸਕਦੇ ਹਾਂ ਜਾਂ ਬਣਦੀ ਕਾਰਵਾਈ ਕਰ ਸਕਦੇ ਹਾਂ। ਅਸੀਂ ਬਦਲ ਵੀ ਰਹੇ ਹਾਂ, ਅਸੀਂ ਬਣਦੀ ਕਾਰਵਾਈ ਵੀ ਕਰ ਰਹੇ ਹਾਂ। ਸੋ ਮੈਂ ਇੱਕੋ ਗੱਲ ਕਹਿਣੀ ਚਾਹੂੰਗਾ, ਭ੍ਰਿਸ਼ਟਾਚਾਰ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ, ਜਿੱਥੇ ਹੋਊਗਾ ਸਖਤ ਕਾਰਵਾਈ।
ਪਰ ਸਭ ਤੋਂ ਵੱਧ ਦੁਖੀ ਲੋਕ ਨੇ ਤਹਿਸੀਲਾਂ ਵਾਲੇ ਭ੍ਰਿਸ਼ਟਾਚਾਰ ਤੋਂ। ਉਹਦੇ ਬਾਰੇ ਜਿਹੜੇ ਲੋਕਲ ਮੰਤਰੀ ਨੇ ਉਸ ਏਰੀਏ ਦੇ ਜਾਂ ਫਿਰ ਐਮਐਲਏਜ਼ ਨੇ, ਉਹ ਵੀ ਐਕਸ਼ਨ ਕਰਨ, ਕਿਉਂਕਿ ਉੱਥੇ ਕੈਮਰੇ ਵੀ ਨਹੀਂ ਚੱਲਦੇ ਜੀ। ਮੈਂ ਦੇਖਿਆ ਜਾ ਕੇ, ਕੈਮਰੇ ਨਹੀਂ ਚੱਲ ਰਹੇ ਤਹਿਸੀਲਾਂ 'ਚ।
ਇਹ ਭ੍ਰਿਸ਼ਟਾਚਾਰ ਖਤਮ ਕਰਨ ਲਈ ਅਸੀਂ ਹਰ ਪਾਲਿਸੀਆਂ ਇੰਨੀਆਂ ਸਰਲ ਕਰਨ ਲੱਗੇ ਹੋਏ ਹਾਂ ਕਿ ਜਿੱਥੇ ਇਹਨਾਂ ਨੇ ਭ੍ਰਿਸ਼ਟਾਚਾਰ ਕਰਨ ਲਈ ਕੋਈ ਕੌਮਾ ਲਾਇਆ ਹੋਇਆ, ਅਸੀਂ ਉਹ ਕੌਮਾ ਹਟਾ ਦੇਣਾ। ਜਿੱਥੇ ਇਹਨਾਂ ਨੇ ਟਿੱਪੀ ਲਾਈ ਹੋਈ ਹੈ, ਟਿੱਪੀ ਚੱਕ ਦੇਣੀ ਹੈ। ਜਿੱਥੇ ਫੁੱਲ ਸਟਾਪ ਲਾਇਆ, ਫੁੱਲ ਸਟਾਪ ਚੱਕ ਦੇਣਾ। ਅਸੀਂ ਇੰਨੀ ਸਰਲ ਪਾਲਿਸੀ ਕਰ ਦੇਣੀ ਹੈ ਹਰੇਕ ਡਿਪਾਰਟਮੈਂਟ ਦੀ ਕਿ ਇਹਨਾਂ ਨੂੰ ਭ੍ਰਿਸ਼ਟਾਚਾਰ ਕਰਨ ਦਾ ਮੌਕਾ ਹੀ ਨਾ ਮਿਲੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਤਰਨਪ੍ਰੀਤ ਸਿੰਘ ਸੌਂਦ, ਜੋ ਉਦਯੋਗ ਮੰਤਰੀ ਨੇ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਭ੍ਰਿਸ਼ਟਾਚਾਰ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਲਦੀ ਹੀ ਬਹੁਤ ਸਾਰੇ ਐਕਸ਼ਨ ਭ੍ਰਿਸ਼ਟਾਚਾਰੀਆਂ ਖਿਲਾਫ ਹੋਣਗੇ ਤੇ ਨੀਤੀ ਬਣ ਰਹੀ ਹੈ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।